ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਚੱਲੇ ਹਾਂ ਕੈਨੇਡਾ ਡੈਡੀ ਦੇ ਲਈ ਸ਼ਾਪਿੰਗ ਕਰਨ। ਉਹਨਾਂ ਦੇ ਕੱਪੜੇ ਲੈਣੇ ਸੀਗੇ ਕੈਨੇਡਾ ਲੈ ਕੇ ਜਾਣ ਦੇ ਲਈ, ਕੁੜਤੇ ਪਜਾਮੇ।
ਕੁੜਤੇ ਪਜਾਮੇ। ਅਸੀਂ ਆਲਰੇਡੀ ਵੈਸੇ ਕੁਝ ਸਿਲੈਕਟ ਕਰੇ ਆਏ ਸੀਗੇ,
ਤਿੰਨ ਸੂਟ ਦੇ ਆਂਦੇ ਸੀਗੇ ਪਹਿਲਾਂ। ਮੰਮੀ ਕਹਿੰਦੇ ਬਹੁਤ ਆ, ਸਰ ਜਾਣਾ, ਪਰ ਹਾਂਜੀ, ਪਰ ਡੈਡੀ ਕਹਿੰਦੇ ਵੀ ਫਿਰ ਤੁਸੀਂ ਇੱਥੋਂ ਹੀ ਸਵਾ ਕੇ ਲੈ ਆ ਦਿਓ, ਵੀ ਨਾਲੇ ਕੱਪੜਾ ਵਧੀਆ ਮਿਲ ਜਾਂਦਾ ਆ, ਉੱਥੇ ਸਿੰਥੈਟਿਕ ਜਿਹੇ 'ਚ ਹੁੰਦਾ ਜ਼ਿਆਦਾਤਰ ਕਹਿੰਦੇ, ਨਾਲੇ ਕਹਿੰਦੇ ਉਹ ਮਹਿੰਗੇ ਪੈ ਜਾਂਦੀ ਆ, ਉਹ ਸਿਲਾਈ ਓਨੀ ਪੈ ਜਾਂਦੀ ਹੈ ਉੱਤੇ ਜੇ ਕੱਪੜਾ ਇਹਦਾ ਵੀ ਸਰ ਵੀ ਜਾਵੇ ਤਾਂ।
ਪਹਿਲਾਂ ਦੋ ਹੀ ਕਹਿੰਦੇ ਸੀਗੇ, ਅਸੀਂ ਕਿਹਾ ਨਹੀਂ,
ਕਹਿੰਦੇ ਤੁਸੀਂ ਹੋਰ ਸਵਾ ਕੇ ਲਿਆ ਦਿਓ। ਫਿਰ ਅਸੀਂ ਉਹ ਵੀਰਾ ਕਹਿੰਦਾ ਵੀ ਐਂ ਕਰਿਓ, ਆਪ ਆ ਕੇ ਸਿਲੈਕਟ ਕਰ ਲਿਓ ਕਿ ਵੀਡੀਓ 'ਚ ਫੈਬਰਿਕ ਦਾ ਨਹੀਂ ਪਤਾ ਲੱਗਣਾ। ਮੈਨੂੰ ਤਾਂ ਐਂ ਸੀਗਾ ਵੀ ਦੇ ਦਿਓ ਇੱਦਾਂ ਹੀ, ਵੀ ਫੜਾ ਦਿਓ, ਟੇਲਰ ਵੀ ਉੱਥੇ ਹੀ ਆ ਉਹਨਾਂ ਦੇ ਕੋਲੇ। ਤੇ ਇੱਕ ਹੈਗਾ ਚਾਚੀ ਜੀ ਦਾ ਬਰਥਡੇ, ਤਾਂ ਅਸੀਂ ਕਿਹਾ ਸੈਲੀਬ੍ਰੇਟ ਕਰ ਲੈਂਦੇ ਹਾਂ। ਪਹਿਲਾਂ ਚਾਚੀ ਮੁੱਕਰਦੇ ਸੀ, ਕਹਿੰਦੇ ਮੇਰੀ ਤਾਂ ਉਮਰ ਘੱਟ ਗਈ, ਜਵਾਕਾਂ ਦਾ ਬਰਥਡੇ ਹੁੰਦਾ ਆ। ਮੈਂ ਕਿਹਾ ਕੋਈ ਨਾ, ਚੱਲਣ ਦੋ, ਜਵਾਕਾਂ ਨੂੰ ਤਾਂ ਬਹਾਨਾ ਵੀ ਚਾਹੀਦਾ ਹੁੰਦਾ।
ਆਪਾਂ ਤਾਂ ਪਾਰਟੀ ਇਹ ਕਰਨੀ ਆ।
ਹਾਂ, ਮੈਂ ਕਿਹਾ ਸਾਨੂੰ ਤਾਂ ਬਹਾਨਾ ਚਾਹੀਦਾ ਆ, ਜਵਾਕਾਂ ਨੂੰ ਤਾਂ ਪਾਰਟੀ ਕਰਨ ਦਾ।
ਕੱਪੜਾ ਬਹੁਤ ਸੋਹਣਾ, ਬਹੁਤ ਸੋਹਣਾ ਕੱਪੜਾ। ਇਸ ਉਹਦੇ ਚ ਆ, ਇਹ ਟੈਰੀਕੋਟ ਆ ਫਾਈਜ਼ਨ ਦੇ ਫੈਬਰਿਕ ਅਲਟੀਮੇਟ, ਬਹੁਤ ਹੀ ਸੋਹਣਾ ਫੈਬਰਿਕ। ਬਾਕੀ ਹੱਥ ਇਹਨੂੰ ਹੱਥ ਲਾਓ, ਇਹਨੂੰ ਹੱਥ ਲਾਓ, ਇਹਨੂੰ ਵੀ ਹੱਥ ਲਾਓ।
ਆਹ ਵਾਲਾ ਸਾਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਹੀ ਸੀਗਾ? ਇਹ ਨਹੀਂ ਸੀਗਾ, ਆਹ ਸੀਗਾ ਪਸੰਦ ਵਾਲਾ। ਆਹ ਅੱਛਾ,
ਇਹ ਤਾਂ ਟੋਟਾ ਹੀ ਆ, ਤਾਂ ਵੇਸਟ ਹੀ ਜਾਣਾ, ਇਹੀ ਲੈ ਲੈਂਦੇ,
ਇਹ ਤਾਂ ਪੀਸ ਆ, ਕੋਈ ਗੱਲ ਨਹੀਂ,
ਇਹ ਕਰਨਾ ਕੀ ਆ?
ਲੈ ਲਓ, ਝੁੱਗੀ ਝੁੱਗੀ ਬਣ ਜੂਗੀ।
ਜੋੜ ਲਾਂਗੇ।
250 ਰੁਪਏ ਮੀਟਰ ਪਊਗਾ।
ਇਹ ਤਾਂ ਵੱਡਾ ਪਣਾ ਲੱਗਦਾ, ਇਹ ਫਿਰ ਘੱਟ, ਇਹ ਘੱਟ ਲੱਗੂ।
ਹਾਂ, 1.5 ਮੀਟਰ ਪਊ। ਇਹ ਤਾਂ 3.5 ਲੱਗੂ।
ਚੱਲ ਦੇ ਦੋ, ਕੋਈ ਨਾ। ਕੀ ਕੀ ਯਾਦ ਰੱਖਣਗੇ,
ਆਹ ਵਾਲਾ ਚਾਹੀਦਾ ਸੀ ਵੱਡੇ ਬਣੇ 'ਚ, ਪਰ ਇਹ ਮਿਲਿਆ ਨਹੀਂ ਹੈਗਾ ਵੱਡੇ ਬਣੇ 'ਚ।
ਗਰੀਬੀ ਚੱਕ ਦੇਣੀ ਆ।
ਆਪਾਂ ਇਹ ਕਰਦੇ ਹਾਂ, ਵੀਡੀਓ 'ਚ ਆਪਾਂ ਮਹਿੰਗੇ ਦਿਖਾ ਦਿੰਨੇ ਆ, ਬਾਅਦ 'ਚ ਆਪਾਂ ਦੂਏ ਲੈ ਲਾਂਗੇ।
ਹੈ ਨਾ ਫੈਬਰਿਕ ਸੋਹਣਾ ਹੈ।
ਕਿਹੜੇ ਸਿਲੈਕਟ ਕੀਤੇ ਹੁਣ ਤਾਂ ਤਿੰਨ?
ਬਹੁਤ ਸੋਹਣਾ। ਇੱਕ ਆ ਕੀਤਾ ਆ, ਇੱਕ ਉਧਰੋਂ ਖਾਦੀ।
ਇੱਕ ਖਾਦੀ ਕੀਤੀ ਹੈ ਤੇ ਇੱਕ ਇਹਨਾਂ ਚੋਂ ਆਹ ਥੱਲੇ ਲੈ ਲਓ।
ਬਜਟ ਆਊਟ ਆਫ ਉਹ ਨਾ ਹੋ ਜਾਏ ਤੇਰਾ।
ਨਹੀਂ ਕੋਈ ਨਾ, ਮੈਸੇਜ ਹੀ ਪਾਉਣਾ, ਹੋਰ ਪਾ ਦਾਂਗੇ, 1000 ਰੁਪਇਆ ਹੋਰ ਪਾ ਦੋ। ਵੀਰੇ ਨੇ ਵੱਧ ਲੈ ਲਏ ਜੀ ਹੁਣ। ਬਿੱਲ ਉਹ ਪਤਾ ਅੱਗੇ ਕੀ ਕਰਦੇ ਹੁੰਦੇ ਸੀ ਪੁਰਾਣੇ ਵਿਆਹਾਂ 'ਚ, ਜਦੋਂ ਉਹ ਐਂ ਕਰ ਲੈਂਦੇ ਹੁੰਦੇ ਸੀ ਵੀ ਇੰਨੀ ਕੈਸ਼ ਦੇਣੀ ਆ, ਬਿੱਲ ਵੱਧ ਦਾ ਹੀ ਬਣਾ ਬਣਾ ਕੇ ਦੇ, ਵੀ ਦੁਕਾਨਾਂ ਵਾਲਿਆਂ ਤੋਂ ਕੱਪੜੇ ਲੈਣ ਲੱਗੇ ਵੱਧ ਦਾ ਬਿੱਲ ਬਣਾ ਕੇ ਦੇ ਦਿੰਦੇ ਸੀ ਕੁੜੀ ਦੇ ਸਹੁਰਿਆਂ ਨੂੰ ਵੀ ਇੰਨੇ ਪੈਸੇ ਪੂਰੇ ਹੋ ਗਏ।
ਤਿੰਨ ਲੈ ਲਏ ਸੀ, ਤਿੰਨ ਹੋਰ ਹੋ ਗਏ, 6 ਹੋ ਗਏ ਟੋਟਲ। ਹਾਂ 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 ਹਾਂ, ਨਹੀਂ ਉਹ ਤਾਂ ਹੈ, ਬਹੁਤ ਟ੍ਰਿਕ ਚੱਲਦੇ ਹੁੰਦੇ ਸੀ ਪਹਿਲਾਂ।
ਮੈਂ ਦੱਸਣਾ ਨਹੀਂ ਕਿਹਨੇ ਕੀਤਾ ਸੀ ਇਹ, ਸਾਡੇ ਖਾਸ ਹੀ ਕਿਸੇ ਨੇ ਕੀਤਾ ਸੀ।
ਸਾਰੇ ਹੀ ਕਰਦੇ ਨੇ,
ਅਜੇ ਵੀ ਕਰਦੇ ਆ।
ਜਿਹਦਾ ਜਿੱਥੇ ਲੱਗਦਾ ਦਾ, ਜਿਹਦਾ ਜਿੱਥੇ ਦਾ ਲੱਗਦਾ,
ਸਾਰੇ ਕਰਦੇ ਤੇ ਪਤਾ ਜਿਵੇਂ ਹੁਣ ਕਹਿੰਦੇ ਵੀ ਮੁੰਡੇ ਵੀ ਜਿਹੜਾ ਜੋੜਾ ਜਾਮਾ ਹੁੰਦਾ ਨਾ, ਮੁੰਡੇ ਵੀ ਜਿਹੜਾ ਹੁੰਦਾ ਉਹ ਕੁੜੀ ਵਾਲੇ ਜਾਂ ਦਿੰਦੇ ਹੁੰਦੇ ਜਾਂ ਫਿਰ ਨਾਨਕੇ ਦਿੰਦੇ ਹੁੰਦੇ ਨੇ।
ਹਾਂਜੀ ਹਾਂਜੀ।
ਫਿਰ ਅਗਲਾ ਕਹਿੰਦਾ ਮਾਮੇ ਤੋਂ ਲੈਣੇ ਨੇ, ਚੱਲ ਕਈ ਸਹੁਰੇ ਦੇ ਦਿੰਦੇ ਨੇ ਨਾ।
ਉਹ ਵੀ ਜਦੋਂ ਕਿ ਇੱਕ ਉਹ ਟ੍ਰੈਂਡ ਵੀ ਚੱਲੇ ਜਦੋਂ ਕੈਸ਼ ਮੰਗਦੇ ਹੁੰਦੇ ਨੇ ਨਾ, ਉਹ ਫਿਰ ਉਹ ਵੀ ਐਨ,
ਉਹ ਇੱਕ ਨਹੀਂ, ਉਹ ਇੱਕ ਕਮਿਊਨਿਟੀ 'ਚ ਮੰਗਦੇ ਨੇ ਉਹ ਵੀ।
ਹਾਂ ਨਹੀਂ ਉਹ ਕਹਿਣਾ ਵੀ ਕਈ ਵੀ ਉਹ ਫਿਰ ਕੁੜੀ ਵਾਲੇ ਵੀ ਐਨ ਕੈਮਰੇ ਦੇ ਮੂਹਰੇ ਚੰਗੀ ਤਰ੍ਹਾਂ ਪਾਉਂਦੇ ਨੇ ਵੀ ਕੱਲ ਨੂੰ ਮੁੱਕਰ ਨਾ
ਆ ਦੇ ਦੋ।
ਨਹੀਂ, ਉਹ ਇੱਕ ਕਮਿਊਨਿਟੀ ਸੀਗੀ, ਚਲੋ ਆਪਾਂ ਕਾਹਨੂੰ ਨਾਮ ਲੈਣਾ, ਉਹਦੇ 'ਚ ਉਹਦਾ ਵੈਲਿਊ ਪੈ ਜਾਂਦੀ ਸੀ ਮੁੰਡੇ ਦੀ, ਤੇ ਉਹਦੇ 'ਚ ਐਂ ਫਿਰ ਜੇ ਹੁਣ ਸੂਈ ਵੀ ਖਰੀਦਣੀ ਆ ਕੁੜੀ ਵਾਲੇ ਨੇ
ਜਾਣਾ। ਹਾਂ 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 ਹਾਂ, ਨਹੀਂ ਉਹ ਤਾਂ ਸੀ ਸੌਦੇਬਾਜ਼ੀ।
ਹਾਂਜੀ, ਉਹੀ ਮੈਂ ਜੋ ਮੈਂ ਐਕਸਪੀਰੀਅੰਸ ਕੀਤਾ ਹੋਇਆ ਹੈ ਜਮਾਂ ਹੀ ਸਾਰਾ ਕੁਛ ਹੀ।
ਤਾਂ ਉਹਦੇ 'ਚੋਂ ਖਰੀਦਣੀ। ਪਰ ਹੁਣ ਉਹਨਾਂ ਨੇ ਉਹ ਟ੍ਰੈਂਡ ਚੇਂਜ ਕਰਤਾ, ਉਹਨੇ ਬੱਚੇ ਪੜ੍ਹ ਲਿਖ ਗਏ, ਹੁਣ ਉਹਨਾਂ ਨੇ
ਨਹੀਂ ਹੁਣ ਤਾਂ ਬਹੁਤ ਟ੍ਰੈਂਡ ਚੇਂਜ ਹੋ ਗਿਆ, ਹੁਣ ਤਾਂ ਬਹੁਤ ਚੇਂਜ
ਚੁੰਨੀਆਂ ਡਾਈ ਦੇ ਪੈਸੇ ਵੀ ਵਿੱਚੇ।
ਇੱਕ ਸੂਈ, ਜੇ ਸੂਈ ਵੀ ਕੁੜੀ ਦੇ ਵਿਆਹ ਲਈ ਲੈਣੀ ਹੈ ਤਾਂ ਉਹਨਾਂ ਨੇ ਉਹਦੇ ਵਿੱਚੋਂ ਬਿੱਲ ਦੇਣਾ।
ਹੁਣ ਤਾਂ ਬਹੁਤ ਫਰਕ ਪੈ ਗਿਆ।
ਦੂਜੀਆਂ ਭੈਣਾਂ ਭੂਣਾਂ ਦੇ ਵੀ ਕੱਪੜੇ ਵਿੱਚ ਹੀ ਰਖਾ ਦਿੰਦੇ ਸੀ।
ਦੂਜਾ ਬਣਾ ਰੰਗ ਆ ਨਾ, ਤੀਜਾ ਕਿਹੜਾ?
ਹਾਂਜੀ।
ਤੀਜਾ ਨਹੀਂ, ਸਾਰੀ ਛੇਵਾਂ।
ਤੀਜਾ ਆਹ ਖਾਦੀ ਦਾ, ਆਹ ਖਾਦੀ ਦਾ।
ਆਹ ਕੀ ਆਹ ਆਹੀ ਆ।
ਹਾਂਜੀ। ਇਹਨਾਂ 'ਚ ਕੋਈ ਆਹੀ ਲੈ ਲਾਂਗੇ। ਠੀਕ ਹੈ, ਸੋਹਣੇ ਆ। ਕੱਪੜੇ ਵੀ ਲੈ ਲਏ, ਉਦੋਂ ਬਿਨਾਂ ਬਰਗਰ ਲੈ ਕੇ ਆਏ ਆਂਗੇ ਤੇ ਹਾਂ ਅਸੀਂ ਖਾਇਆ, ਮੈਂ ਆਪਣਾ ਖਾਇਆ ਹੀ ਮਤਲਬ।
ਬਰਗਰ ਖਾ ਵੀ ਆ ਇੱਕ ਇੱਕ ਅਸੀਂ, ਕਿਉਂਕਿ ਮੈਂ ਕਹਿੰਦੀ ਵੀ ਮੈਨੂੰ ਘਰੇ ਆ ਕੇ ਉਹ ਗੱਲ ਨਹੀਂ ਬਣਦੀ, ਉੱਥੇ ਹੀ ਸਵਾਦ ਲੱਗਦਾ ਜ਼ਿਆਦਾ ਹੀ ਗਰਮ ਗਰਮ ਤਾਜ਼ਾ ਤਾਜ਼ਾ।
ਜਿਹੜਾ ਉੱਥੇ ਸਵਾਦ ਆਉਂਦਾ ਉਹ ਠੰਡੇ ਹੋਏ ਤਾਂ ਨਹੀਂ ਆਉਂਦਾ।
ਮੈਂ ਇਹਨੇ ਨੂਡਲ ਖਾਧਾ ਸੀ, ਮੈਂ ਆਲੂ ਟਿੱਕੀ ਵਾਲਾ ਖਾਧਾ ਸੀ। ਅਸੀਂ ਦੇਖਣ ਨੂੰ ਵੀ ਕਿਹੜਾ ਲਈਏ, ਫਿਰ ਅਸੀਂ ਨੂਡਲ ਵਾਲਾ ਹੀ ਲੈ ਲਿਆ ਕਿਉਂਕਿ ਉਹਦੇ ਵਿੱਚ ਟਿੱਕੀ ਵੀ ਸੀਗੀ ਆਲਰੇਡੀ। ਮੇਰੇ ਨਾਲ ਠੱਗੀ ਹੋ ਗਈ।
ਮੈਂ ਆਪਣਾ ਮੇਰਾ ਪੂਰਾ ਹੋ ਗਿਆ ਤੇ ਕੇਕ ਮੈਂ ਐਤਕੀ ਇੰਨਾ ਵੱਡਾ ਲੈ ਕੇ ਆਂਦਾ।
ਛੋਟੇ ਹਾਥੀ ਚ ਆ ਰਿਹਾ ਵਾ ਪਿੱਛੇ ਉਹਨਾਂ ਦੇ ਸਾਰੇ ਜਿੰਨਾ ਮਟੀਰੀਅਲ ਸੀ ਸਾਰਾ ਲੱਗ ਗਿਆ।
ਹਾਂ,
ਉਹ ਕਹਿੰਦੇ ਹੁਣ ਅਸੀਂ ਕੀ ਕਰਾਂਗੇ ਜੇ ਕੋਈ ਆ ਕੇ ਸਾਡੇ ਕੋਲੋਂ ਕੇਕ ਲੈਣ।
ਘਰ ਦੇ ਹੁਣ ਔਖੇ ਹੋ ਜਾਣਗੇ ਵੀ ਇੰਨਾ ਮਿੱਠਾ ਚੱਕ ਲਿਆਂਦਾ।
ਘਰ ਦੇ ਕਹਿੰਦੇ ਸੀ ਵੀ ਐਤਕੀ ਕੇਕ ਲਿਆਉਣਾ ਨਹੀਂ ਹੈਗਾ, ਵੀ ਮਿੱਠਾ ਆਲਰੇਡੀ ਬਹੁਤ ਹੋਇਆ ਪਿਆ ਘਰੇ, ਡੱਬਾ ਆ ਜਾਂਦਾ, ਭਾਜੀ ਆ ਜਾਂਦੀ ਆ, ਖੋਆ ਖੂਆ, ਇਹੋ ਜਿਹੀਆਂ ਚੀਜ਼ਾਂ ਕਾਫੀ ਹੋਈਆਂ ਪਈਆਂ ਨੇ ਇਕੱਠੀਆਂ।
ਹਾਂਜੀ। ਤੇ ਬਾਕੀ ਆਪਾਂ
ਐਡਾ ਕੇਕ ਲਿਆਂਦਾ, ਉਹਦੇ ਨਾਲ ਆਪਾਂ ਦੋ ਸੈਲੀਬ੍ਰੇਸ਼ਨਾਂ ਕਰ ਲੈਣੀਆਂ ਨੇ। ਵਿੱਚੇ ਬਸ ਸਕੂਟੀ ਨਹੀਂ, ਸਕੂਟਰ ਦਾ ਕੇਕ ਕੱਟ ਲੈਣਾ ਵਾ, ਵਿੱਚੇ ਬਰਥਡੇ ਦਾ ਕੇਕ ਕੱਟ ਲੈਣਾ,
ਤੇ ਕਮਾਲ ਦੀ ਇਹ ਗੱਲ ਆ ਵੀ ਜਿਹਦਾ ਬਰਥਡੇ ਆ ਉਹ ਨਾ ਕੇਕ ਖਾ ਸਕਦੇ ਨੇ ਨਾ ਬਰਗਰ ਖਾ ਸਕਦੇ ਨੇ।
ਨਾ ਬਰਗਰ ਕਰ।
ਉਹਨਾਂ ਲਈ ਫਰੂਟਸ ਲੈ ਕੇ ਆਏ ਆ, ਚਾਚੀ ਲਈ ਫਰੂਟ ਲੈ ਕੇ ਆਏ ਆ, ਕਿਉਂਕਿ ਚਾਚੀ ਦਾ ਕੇਕ ਦੀ ਕਰੀਮ ਖਾ ਸਕਦੇ ਨੇ, ਬਰਗਰ ਤਾਂ ਖਾ ਹੀ ਨਹੀਂ ਸਕਦੇ।
ਚੱਲੀਏ ਫਿਰ ਆਪਾਂ ਅੰਦਰ, ਬਰਗਰ ਠੰਡੇ ਹੁੰਦੇ ਆ।
ਹਾਂਜੀ।
ਕੇਕ ਤਾਂ ਹਲੇ ਠਹਿਰ ਕੇ ਕੱਟਣਾ ਥੋੜਾ ਜਿਹਾ, ਫਿਰ ਉਨੀ ਦੇਰ ਮੈਂ ਸੋਚਿਆ ਚਲੋ ਆਪਾਂ ਬਰਗਰ ਖਾ ਲੈਂਦੇ ਆ। ਇੱਕ ਹੋਰ ਕੇਕ ਲਿਆਉਣਾ ਪੈਣਾ ਸੀ ਰਾਜਦੀਪ ਦੇ ਨਹਾਉਣ ਦਾ। ਰਾਜਦੀਪ ਨੇ ਅੱਜ ਨਹਾਉਣਾ ਸੀ,
ਖਾਣ ਨੂੰ ਵੀ ਦੱਸਦੇ ਆ।
ਨਹਾਉਣਾ ਰਾਜਦੀਪ ਨੇ ਤੇ ਫਿਰ ਨਹਾ ਕੇ ਆਊਗਾ ਸ਼ਾਇਦ ਥੱਲੇ। ਬਾਕੀ ਇਹ ਵੀ ਨਹੀਂ ਪਤਾ ਫਿਰ ਨਾ ਪਿਆ ਜੀ ਗੱਲਾਂ ਗੱਲਾਂ 'ਚ ਨਹਾ ਲਵੇ। ਡੈਡੀ ਤਾਂ ਹਾਲੇ ਸਲਾਦ ਸਲੂਦ ਖਾ ਰਹੇ ਨੇ, ਬਰਗਰ ਸ਼ਾਇਦ ਰਾਤ ਨੂੰ ਖਾਣਗੇ। ਮੈਂ ਸੋਚਿਆ ਵੀ ਹੁਣੇ ਹੀ ਨਿਬੇੜ ਦਈਏ ਵਾ।
ਮੈਨੂੰ ਲੱਗਦਾ ਖਾਣਗੇ ਨਹੀਂ, ਕਿਉਂਕਿ ਉਹ ਕਹਿੰਦੇ ਮੇਰੀ ਰੋਟੀ ਮਿਸ ਹੋ ਜਾਣੀ ਹੈ ਵੀ।
ਅੱਛਾ ਰੋਟੀ ਖਾਣਗੇ ਉਹ ਠੀਕ। ਮੈਨੂੰ ਲੱਗਦਾ ਮੈਨੂੰ ਪਲੇਟ ਲਿਆਉਣੀ ਚਾਹੀਦੀ ਹੈ ਕਿਉਂਕਿ ਮੈਂ ਨਹੀਂ ਬਰਗਰ ਖੰਡਾ ਸਕਦਾ ਹਲੇ, ਹਨਾ। ਕੇਕ ਦੇਖੋ ਵੀ ਕਿੰਨਾ ਸੋਹਣਾ
ਕਿੱਥੇ ਆ?
ਆਹ ਦੇਖੋ,
ਚੱਕ ਕੇ ਕਿਵੇਂ ਲਿਆਇਆ ਐਡਾ?
ਬਾਕੀਆਂ ਨੂੰ ਵੀ ਦਿਖਾ ਦਈਏ।
ਟਰੱਕ ਟਰੁੱਕ ਕੀਤਾ ਫਿਰ ਟਰਾਲੇ 'ਚ ਲਿਆਂਦਾ।
ਛੋਟਾ ਹਾਥੀ।
ਛੋਟਾ ਹਾਥੀ।
ਘੈਂਟ ਗੱਲ ਕੀ ਸੀ, ਘੈਂਟ ਗੱਲ ਕੀ ਸੀ
ਯਾਰ ਖੇਡ ਬਣਾਈ ਪਈ ਆ ਹਨਾ, ਕਿੰਨਾ ਸੋਹਣਾ।
ਮੈਂ ਘਰੋਂ ਸੋਚ ਕੇ ਗਈ ਸੀ ਵੀ ਛੋਟੇ ਤੋਂ ਛੋਟਾ ਲੈ ਕੇ ਆਉਣਾ।
ਵੀ ਇਹ ਘੈਂਟ ਗੱਲ ਇਹ ਵੀ ਇਹ ਤਾਂ ਛੋਟਾ ਸੀਗਾ ਹੀ ਨਹੀਂ, ਨਹੀਂ ਹੋ ਰਿਹਾ ਹੁਣ।
ਇਹ ਤਾਂ ਛੋਟਾ ਕੀ ਬਣਨਾ, ਪੇਸਟਰੀ ਹੋਈ ਆ।
ਇੱਕ ਪੇਸਟਰੀ ਲਿਆਂਦੀ, ਇੱਕ ਵੱਡਾ ਕੇਕ,
ਮੈਂ ਸੋਚਿਆ ਉੱਥੇ ਵੀ ਛੋਟੇ ਤੋਂ ਛੋਟਾ ਲੈਣਾ।
ਪਰ ਮਿੱਠਾ ਬਹੁਤ ਪਿਆ।
ਕਿਉਂਕਿ ਮੈਂ ਤੇ ਰਾਜਦੀਪ ਨੇ ਫਰਿੱਜ 'ਚ ਰੱਖ ਦੂੰਗੀ, ਮੈਂ ਤੇ ਰਾਜਦੀਪ ਨੇ ਖਾਣਾ।
ਹਾਂਜੀ।
ਮੈਂ ਹੁਣ ਚੱਕ ਕੇ ਬਹੁਤ ਜ਼ੋਰ ਲੱਗਿਆ ਅੱਛਾ।
ਕਰੇਨ ਮੰਗਾਉਣੀ ਪੈਣੀ ਆ।
ਪਲੇਟ ਲਿਆ ਦਿਓ ਮੈਂ ਇੱਕ। ਇੱਕ ਉਹ ਅੰਕਲ ਜੀ ਦੀ ਵੀਡੀਓ, ਉਹਨੂੰ ਪੁੱਛਦੇ ਨੇ ਘਰ ਦੇ ਕੀ ਖਾ ਰਿਹਾ ਵਾ, ਉਹ ਕਰੀ ਜਾਂਦਾ ਗੜਬੜ, ਬਰਗਰ ਕਹਿਣਾ ਨਹੀਂ ਆਉਂਦਾ ਉਹਨਾਂ ਨੂੰ, ਗੜਬੜ ਨੂੰ ਬੜੀ ਹਾਸੀ। ਮੈਂ ਹੁਣ ਕਦੇ ਵੀ ਬਰਗਰ ਦੇਖਦਾ ਮੇਰੇ ਮਨ 'ਚ ਇੰਨੀ ਵੀਡੀਓ ਪੈ ਗਈ ਮੇਰੇ, ਮੈਂ ਹਮੇਸ਼ਾ ਹੀ ਮੇਰੇ ਮੂੰਹ ਕਦੇ ਦੁਕਾਨ ਤੇ ਹੀ ਵੀ ਗੜਬੜ ਖਾਣਾ ਗੜਬੜ।
ਤੇ ਬਰਗਰ ਖਾਂਦੇ ਹੋਏ ਜੀ ਬੋਲਣਾ ਔਖਾ ਹੋ ਜਾਂਦਾ ਵਾ, ਮੂੰਹ ਮਾ ਲਿਬੜ ਜਾਂਦਾ, ਇਸ ਲਈ ਆਪਾਂ ਬਾਅਦ ਚੋਂ ਗੱਲਾਂ ਕਰਾਂਗੇ। ਹੁਣ ਨਜ਼ਾਰੇ ਨਾਲ ਬਰਗਰ ਖਾਈਏ।
ਕੀ ਕਹਿੰਦੇ ਸੀ ਡੈਡੀ?
ਪੁੱਤ, ਇਹ ਕੇਕ ਚੱਕਿਆ ਕਿਵੇਂ?
ਇਹ ਛੋਟੇ ਹਾਥੀ 'ਚ ਆਇਆ ਜੀ। ਆਹ ਲਾਲ ਵਾਲਾ ਕੇਕ ਸਕੂਟੀ ਦਾ ਆ, ਉਹ ਚਾਚੀ ਦਾ ਆ।
ਜੋ ਇਹ ਜੇ ਹਾਥੀ ਵੀ ਉਹ ਬੰਦਾ ਜੋਧਾ ਲੈ ਗਿਆ ਹੁਣ, ਹਾਥੀ ਤਗੜਾ ਬੰਦਾ
ਜਗਤਾਰ ਦਾ ਟੈਂਪੋ ਗਿਆ ਸੀ।
ਜਗਤਾਰ ਦਾ।
ਦੇਖ ਲਓ,
ਅੱਛਾ ਅੱਛਾ ਅੱਛਾ।
ਛੋਟਾ ਹਾਥੀ ਜਾਇਆ।
ਹਾਂ,
ਦੇਖ ਲਓ,
ਮੈਂ ਕਿਹਾ ਏਦਾਂ ਚੱਕਿਆ ਕਿਵੇਂ ਤੁਸੀਂ?
ਕੇਕ ਕੱਟੇ ਬਹੁਤ ਨੇ, ਐਡਾ ਵੀ ਚੱਕਿਆ ਕਿਵੇਂ?
ਮੈਂ ਤਾਂ ਹੈਰਾਨ ਹੋਈ ਪਈ ਆ।
ਇਹ ਤੁਹਾਨੂੰ ਯਾਦ ਰਹੂਗਾ, ਵੱਡੇ ਵਾਲੇ ਦੀ ਕਦਰ ਨਹੀਂ ਸੀ ਪੈਣੀ।
ਇਹ ਆਪਣੇ ਪਿੰਡ ਵਾਲੇ ਜੀਸੀਬੀ ਵਾਲੇ ਨੇ ਜਿਹੜੇ ਜਸਪਾਲੋਂ ਰਹਿੰਦੇ ਕਹਿੰਦਾ, ਉਹਨਾਂ ਦੀ ਜੀਸੀਬੀ ਨਾਲ ਚੱਕ ਕੇ ਕਿਤੇ ਰੱਖਿਆ।
ਐਡੀ ਪਲੇਟ ਕਾਹਤੇ ਲਿਆਂਦੀ ਆ? ਐਡੀ ਪਲੇਟ ਕਾਹਤੇ ਲਿਆਂਦੀ ਆ?
ਉਹ ਡੈਡੀ ਦਾ ਬੈੱਡ ਬਚਾਉਣ ਲਈ ਲਿਆਂਦੀ ਆ।
ਉਹ ਚ ਇਹਦਾ ਹਰੇਕ ਬੰਦੇ ਲਈ ਇੱਕ ਇੱਕ ਚਾਹੀਦਾ ਸੀ ਨਾ,
ਹਾਂ,
ਕੋਈ ਖਾਣ ਵਾਲੇ ਹੀ ਇੰਨਾ ਮਿੱਠਾ ਖਾ ਖਾ ਕੇ ਅੱਕੇ ਪਏ।
ਪਰ ਅਸੀਂ ਮਿੱਠਾ ਬਹੁਤ ਆ, ਰਾਜਦੀਪ ਵੀ ਘੱਟ ਖਾਂਦਾ ਮਿੱਠਾ।
ਇਹ ਅਸੀਂ ਭਾਈ ਤਾਂ ਛੋਟਾ ਲਿਆਂਦਾ ਜਿਹਦਾ ਮੇਨ ਪਰਸਨ ਦਾ ਬਰਥਡੇ ਆ, ਕਿਉਂਕਿ ਉਹਨੇ ਖਾਣਾ ਨਹੀਂ ਹੁੰਦਾ।
ਇਹ ਉਮਰ ਦੇ
ਨਹੀਂ, ਉਹਨੇ ਖਾਣਾ ਨਹੀਂ ਹੁੰਦਾ।
ਹਿਸਾਬ ਨਾਲ ਵੀ ਲਿਆਂਦਾ, ਛੋਟੇ ਬੰਦੇ ਦਾ ਛੋਟਾ ਕੇਕ।
ਹਾਂ, ਮੈਂ ਤਾਂ ਖਾਣਾ ਹੀ, ਮੈਨੂੰ ਕੁਝ ਮਤਲਬ ਨਹੀਂ ਤਾਂ ਇਹ
ਹਾਂ।
ਨਾਲੇ
ਨਾਲੇ ਤੁਹਾਡਾ ਚਾਚਾ ਵੀ ਉਰੇ ਹੈ ਨਹੀਂ ਹੈ।
ਹਾਂਜੀ, ਨਾਲੇ ਚਾਚੀ ਨੂੰ ਫੀਲ ਨਹੀਂ ਹੋਊ ਵੀ ਸਾਰੇ ਕੇਕ ਖਾ ਰਹੇ ਆ, ਮੈਂ ਨਹੀਂ ਖਾ ਰਹੀ।
ਹਾਂ, ਕਿਉਂਕਿ ਮੈਂ ਕਹਿੰਦੀ ਮੈਂ ਵੀ ਨਹੀਂ ਖਾਣਾ ਹੈਗਾ,
ਉਹ ਬਹੁਤ
ਆਹ ਦੇਖ ਲੈ, ਮੈਂ ਡੈਡੀ ਦੇ ਗੋਡੇ ਦਾ ਰੋਲ ਬਣਾ।
ਚਾਚੀ ਨੇ ਵੀ ਨਹੀਂ ਖਾਣਾ। ਅੱਛਾ, ਜਿਹੜਾ ਥੱਲੇ ਬੱਬੂ ਕਰ ਦਿੰਦਾ।
ਕਿਉਂ ਰਵੀ?
ਹਾਂਜੀ,
ਕਿਹੜੇ ਗੋਡੇ ਦਾ?
ਗੋਡੇ ਥੱਲੇ ਐਕਸਰਸਾਈਜ਼ ਕਰਾਉਣ ਲਈ ਜਦ ਮੈਂ ਕਰਾਉਣੀ ਹੁੰਦੀ
ਨੀਚੇ ਰੱਖਣ ਵਾਲਾ
ਅੱਛਾ,
ਆ।
ਮੈਂ ਕਿਹਾ ਇਹ ਮੈਂ ਕਿਹਾ
ਮੈਂ ਕਿਹਾ ਕਿਤੇ ਗੋਡਾ ਜਿਹੜਾ ਨਿਕਲਿਆ ਸੀ ਵਿੱਚ। ਹਾਂਜੀ
ਉਹ ਆਪਦਾ ਲੈ ਕੇ ਆਉਂਦਾ ਹੁੰਦਾ।
ਬੱਚਾ, ਮੈਂ ਕਿਹਾ ਜਿਹੜਾ ਜਣ ਜੀ ਬੱਚਾ ਲਾ ਲਓ, ਮਰਦ ਲਾ ਲਓ, ਉਹ ਦੋ ਗੱਲਾਂ ਬਹੁਤ ਔਖੀਆਂ ਸਿੱਖ।
ਹਾਂਜੀ,
ਪਹਿਲਾਂ ਤਾਂ ਉਹਦੀ ਮਾਂ ਬੁਲਾਉਣਾ ਸਿਖਾਉਂਦੀ ਆ, ਬੋਲ ਬੋਲ ਬੋਲ। ਜਦ ਫਿਰ ਵਿਆਹ ਹੋ ਜਾਂਦਾ, ਫਿਰ ਘਰ ਵਾਲੀ ਕਹਿੰਦੀ ਚੁੱਪ, ਬੋਲਣਾ ਨਹੀਂ ਹੈਗਾ, ਫਿਰ ਉਹਨੂੰ ਚੁੱਪ ਕਰਾ ਦਿੰਦੀ।
ਮੈਂ ਵੀ ਅੱਜ ਇੱਕ ਚੁਟਕਲਾ ਜਿਹਾ ਸੁਣਿਆ, ਉਹ ਚੋਂ ਕਿਸੇ ਡਾਕਟਰ ਦੀ ਘਰ ਵਾਲੀ ਕਾਫੀ ਹੋ ਜਾਂਦੀ ਹੈ ਬਿਮਾਰ, ਉਹਦਾ ਆਪਰੇਸ਼ਨ ਹੋਣਾ ਹੁੰਦਾ ਵਾ, ਤੇ ਡਾਕਟਰ ਕਹਿੰਦਾ ਮੈਂ ਹੀ ਆਪਰੇਸ਼ਨ ਕਰੂੰਗਾ ਵੀ। ਉਹਨੂੰ ਲੈ ਜਾਂਦੇ ਨੇ ਅੰਦਰ, ਪਹਿਲਾਂ ਉਹਨੂੰ ਬੇਹੋਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਸਿੰਪਲ,
ਮੈਂ ਹੀ ਸੁਣਿਆ।
ਮੈਂ ਵੀ ਸੁਣਾ ਸਕਦਾ
ਹਾਂ,
ਉਹ ਹੁੰਦੇ ਨਹੀਂ ਹੈਗੇ।
ਅੱਜ ਸਾਰਿਆਂ ਨੇ ਸੁਣਿਆ।
ਮੈਂ ਵੀ।
ਨਹੀਂ।
ਇਹ ਰੀਲਾਂ ਸਾਰਿਆਂ ਨੇ ਇੱਕੋ ਜਿਹੀਆਂ ਹੁੰਦੀਆਂ ਨੇ। ਫਿਰ ਉਹ ਟੀਕਾ ਲਾਉਂਦੇ ਨੇ, ਫਿਰ ਵੀ ਨਹੀਂ ਹੁੰਦੀ। ਫਿਰ ਉਹ ਤੀਜਾ ਕੁਝ ਬਹੁਤ ਸਟਰੋਂਗ ਉਹਨੂੰ ਕਲੋਰੋ ਸੁੰਘਾਈ ਜਾਂਦੇ ਨੇ, ਉਹ ਫਿਰ ਵੀ ਬੇਹੋਸ਼ ਨਹੀਂ ਹੁੰਦੀ।
ਉਹ ਸੰਘਾਉਣ ਲੱਗਦੇ ਨੇ ਉਹਨੂੰ।
ਉਹ ਕਹਿੰਦੀ ਜਿੰਨਾ ਚਿਰ ਤੇਰੇ ਨਾਲ ਆ ਦੋ ਖੜੀਆਂ।
ਨਰਸਾਂ ਖੜੀਆਂ ਨੇ, ਕਹਿੰਦੀ ਜਿੰਨੀ ਤੇਰੇ ਨਾਲ
ਮੈਂ ਵੀ ਇਸ ਨਹੀਂ ਹੁੰਦੀ।
ਉਹ ਦੋ ਨਰਸਾਂ ਬੁਲਾ ਲੈਂਦਾ ਨਾ ਆਪਰੇਸ਼ਨ ਲਈ।
ਹਾਂ ਨਾਲ ਹੈਲਪ ਲਈ, ਕਹਿੰਦੀ ਤੇ
ਉਹ ਕਹਿੰਦੀ ਵੀ ਦੇਰ ਜਿੰਨੀ ਦੇਰ ਇਹ ਦੋ ਖੜੀਆਂ ਨੇ ਉਨੀ ਦੇਰ ਨਹੀਂ ਮੈਂ ਬੇਹੋਸ਼ ਹੁੰਦੀ।
ਇੱਕ ਮੈਂ ਉਹ ਵੇਖੀ ਸੀਗੀ ਵੀ ਉਹ ਮਤਲਬ ਲੇਡੀ ਦੀ ਡਿਲੀਵਰੀ ਹੋਈ, ਕਹਿੰਦੇ ਵੀ ਉਹ ਉਹਦਾ ਘਰ ਵਾਲਾ ਨਰਸ ਨਾਲ ਗੱਲਾਂ ਮਾਰ ਰਿਹਾ ਸੀਗਾ ਤੇ ਉਹ ਆਪਦੇ ਦਰਦ ਦਾ ਉਹਨੂੰ ਕੋਈ ਧਿਆਨ ਨਹੀਂ ਵੀ ਮੈਂ ਕਿਵੇਂ ਆ, ਜਦੀ ਉੱਠ ਕੇ ਖੜੀ ਹੋ ਗਈ ਜੀ ਇਹਨਾਂ ਨੇ ਗੱਲਾਂ।
ਚੱਲ ਵੀ ਕੱਟ ਕੱਟ ਖੁਰ ਜੂਗਾ।
ਚਲੋ ਵੀ,
ਖਾਣਾ ਅੱਜ ਜੇ ਕਰ
ਮੇਰਾ ਬੈੱਡ ਲਵੇੜੋਗੇ।
ਚਲੋ ਵੀ, ਤਾੜੀਆਂ ਪੈ।
ਵੀ ਦੇਖੋ ਖਾਣ ਸੋਹਣਾ ਜ਼ਿਆਦਾ ਸੋਹਣਾ ਬਹੁਤ ਆ।
ਬਾਪ ਤੇ ਵੱਡਾ ਕਿਹੜਾ ਹੋਆ, ਵੱਡਾ ਹੋ ਗਿਆ, ਵੱਡਾ ਕਿਊਟ ਆ ਕੇਕ ਬਹੁਤ ਹਨਾ।
ਹਾਂ,
ਵਧੀਆ ਨੂੰ ਪਤਾ ਲੱਗਿਆ ਐਡਾ ਕੇ ਲਿਆਵੇ ਮਿੱਠਾ ਖਾਈ ਜਾਂਦੇ ਪਹਿਲਾਂ ਪਤਾ ਹੀ ਨਹੀਂ ਸੀ।
ਖਾ ਨਹੀਂ ਹੁੰਦਾ ਨਾ ਮਿੱਠਾ, ਆਪਾਂ ਪਹਿਲਾਂ ਹੀ ਡਾਈਟਿੰਗ ਤੇ ਆ ਸਾਰੇ ਜਣੇ।
ਆ ਵੀ ਮੈਂ ਕਿਹਾ ਵੀ ਲੈ ਲੈਂਦੇ ਇੱਕ।
ਪਾਈਆ ਦਾ ਆਉਂਦਾ ਇਹਦਾ।
ਇਹ ਕਹਿੰਦੇ ਮੈਨੂੰ ਉਹ ਰੈੱਡ ਵੈਲਵਟ ਚਾਹੀਦਾ, ਮੈਂ ਕਿਹਾ ਮੇਰਾ ਦੋ ਲੈ।
ਹਾਂ, ਚਲੋ ਵੀ, ਹੈਪੀ ਬਰਥਡੇ।
ਜਿੰਨੀ ਵਧੀਆ ਮੰਮੀ ਤੇ
ਚਲੋ ਵੀ ਕੱਟ ਦੋ।
Happy birthday.
ਚਾਚੀ ਨੇ, ਉਨਾ ਹੀ ਵਧੀਆ ਕੇਕ ਆ।
Happy birthday.
ਪਲੇਟ 'ਚ ਪਾਈਏ।
ਅੱਧਾ ਤਾਂ ਪਾਪਾ ਜੀ ਨੂੰ ਕੱਟ ਲਿਓ ਸਕੂਟਰੀ ਵਾਲਾ।
ਚਾਚੀ
ਡੈਡੀ
ਨਹੀਂ, ਮੰਮੀ ਤੋਂ ਕਟਾਓ, ਮੰਮੀ ਤੋਂ।
ਲੈ ਮੰਮੀ ਤੋਂ ਕਟਾ ਲਓ।
ਮੰਮੀ ਤੋਂ ਕਟਾਓ ਬਈ, ਮੰਮੀ ਤੋਂ।
ਐਕਟਿਵਾ ਦਾ ਵਿੱਚ ਹੀ ਕੱਟਣਾ।
ਹੁਣ ਕੀ ਕਰਨਾ? Happy Activa, happy Activa.
Happy birthday,
Mummy ਦੀ ਹੈ ਉਹ ਸਕੂਟਰੀ ਦਾ ਚਾਚਾ ਫੜ ਗਿਆ, ਖੜ ਗਿਆ ਹੈਂਡਲ ਫੜ ਕੇ।
happy birthday Activa. ਉਧਰ ਲਾ, ਉਧਰ ਲਾ।
ਹੈਂ।
ਹੈਪੀ ਬਰਥਡੇ,
ਵਾਹ।
ਹਾਂ, ਸਕੂਟਰੀ ਵਾਲੀ
ਵਧਾਈਆਂ ਬਈ। ਸਕੂਟਰੀ ਵਾਲੇ ਦਿਨ ਕੇਕ ਨਹੀਂ ਸੀ ਆਇਆ।
ਬਰਾੜ, ਤੁਸੀਂ ਬਰਗਰ ਖਾ ਲਏ?
ਨਾ।
ਨਹੀਂ,
ਖਾਧਾ?
ਪਏ ਆ ਹਜੇ।
ਖਾਣਾ।
ਕਹਿੰਦਾ ਸ਼ਾਮ ਨੂੰ ਖਾਊਂਗਾ।
ਕਿੰਨੇ ਖਾਣੇ ਆ?
3।
ਲੈ।
ਐਨੇ ਤਾਂ ਹੈ ਵੀ ਨਹੀਂ,
ਤਿੰਨ ਦਿਨ ਤੇ
ਉਦਣ ਸਾਡਾ
ਇਤਨੇ ਤਾਂ ਹੈ ਵੀ ਨਹੀਂ ਭਈਆ ਜੀ।
ਚਾਰ ਪਏ ਨੇ, ਪਾਪਾ ਨੇ ਇੱਕੋ ਹੀ ਖਾਧਾ।
ਅੱਛਾ, ਡੈਡੀ ਨੇ ਇੱਕ ਹੀ ਖਾਧਾ,
ਸਭੀ ਨੇ ਖਾ ਲਈ।
ਰੋਟੀ ਖਾਧੀ ਆ ਪਾਪਾ ਨੇ ਤਾਂ।
ਮੈਂ ਇੱਕ ਖਾ ਲਿਆ ਜੀ, ਇੱਕ ਉੱਥੇ ਖਾ ਲਿਆ ਜੀ।
ਸੱਚੀ ਮੈਂ ਕਰੀਮ ਜੀ ਦੇ ਦੇ ਥੋੜੀ ਜਿਹੀ ਇਹਦੇ ਚੋਂ, ਆਹ ਕਰੀਮ ਦੇ ਦੇ।
ਕਰੀਮ ਦੇ ਦਿਓ ਉੱਪਰ ਲਾ ਕੇ।
ਕਰੀਮ ਹੀ ਖਵਾ ਲਈ ਮੈਂ।
ਬਸ ਹੁਣ ਖਾ ਲਓ ਸਾਰੇ।
ਨੇ ਖਾ ਲਓ ਬੜੇ ਬੜੇ ਪਲੇਟ ਲਿਆਓ। ਥਾਲ ਲਿਆ ਰਾਜੀ ਥਾਲ।
ਆਹ ਇਹ ਮਹਾ ਭੋਜਨ ਹੋ ਰਿਹਾ ਅੱਜ ਦਾ ਵਿਸ਼ਾਲ।
ਭਾਈ ਮੈਨੂੰ ਨਾ ਭੁੱਲ ਜਿਓ।
ਕਿੰਨੇ ਜਾਣੇ ਆ?
ਹੈ
ਇੱਕ ਆ ਡੈਡੀ ਦਾ ਅੱਧਾ, ਅੱਧਾ ਮੰਮੀ ਦਾ, ਦੋ
ਰਾਜਦੀਪ ਨੂੰ ਛੱਡ ਦਿਓ।
ਮੈਨੂੰ ਵੀ ਦੋਨੇ ਛੱਡ ਦਿਓ, ਦੋਨੇ ਛੱਡ ਦਿਓ ਮੈਨੂੰ।
ਦੋਨੇ ਨਹੀਂ ਮਿਲਦੇ।
ਇੰਨਾ ਤਾਂ ਨਾ ਪਾ, ਅੱਧਾ ਕਰ ਦੇ।
ਨਾ, ਥੋੜਾ ਥੋੜਾ ਕਰਦੇ ਨਾ, ਦੋਨੇ ਕਰਦੇ ਥੋੜੇ ਦੋ ਦੋਨੇ
ਕਿਹਨੂੰ ਪਾਇਆ ਇੰਨਾ?
ਡੈਡੀ ਨੂੰ ਦਿੰਦੀ ਸੀ ਮੈਂ।
ਨਹੀਂ, ਥੋੜਾ ਦੇ ਦੇ, ਥੋੜਾ ਥੋੜਾ ਦੇ ਦੋ।
ਦੋਨੇ ਦੇ ਨਾ, ਅੱਧਾ ਅੱਧਾ ਕਰਕੇ ਥੋੜਾ ਜਿਹਾ ਉਹ ਵੀ ਦੇ ਦੇ ਰੈੱਡ ਵੈਲਵਟ ਸਾਰੇ ਦਾ।
ਹਾਂ ਮੰਮੀ, ਥੋੜਾ ਥੋੜਾ ਦੇ ਦੋ।
ਹੈਲੋ,
ਐ ਫੋਨ ਆ ਗਿਆ।
ਹੱਥ ਨੂੰ ਲਵੇੜ ਡੈਡੀ, ਡੈਡੀ ਨੂੰ ਖਵਾ ਲਈ।
ਕਿਉਂ
ਅਸੀਂ ਹੈਪੀ ਬਰਥਡੇ ਮਨਾ ਰਹੇ ਹਾਂ।
ਕੇਕ ਐਡਾ ਬੜਾ ਲਿਆਂਦਾ, ਫਿਰ ਅਸੀਂ ਹੁਣ ਤੈਨੂੰ ਵੀ ਦਿੰਨੇ ਆ। ਆ ਆ ਕਰੀ ਕਿਹੜਾ ਲਿਆ ਪਲੇਟ 'ਚ, ਆ ਪਲੇਟ 'ਚ ਨਾ ਮੂੰਹ 'ਚ ਪਾ ਮਾਰ। ਆ ਦੱਸੋ ਵੀ ਸਾਡਾ ਕਿਹੜਾ ਜ਼ਬਾਨ ਆ।
ਹੁਣ ਇਹ ਦੋ ਚਮਚੇ ਜੂਠੇ ਕਿਵੇਂ ਹੋ ਗਏ? ਅੱਛਾ, ਮੈਂ ਪਾਇਆ ਸੀ ਇਹਦੇ ਚ ਹਨਾ।
ਹਾਂ।
ਜਵਾਕ ਤੋਂ ਕੀ ਕਰਾਉਣਾ, ਅਸੀਂ ਜਵਾਕ ਆ।
ਅਸੀਂ ਤਿੰਨ ਜਵਾਕ ਹੀ ਆ, ਜਵਾਕ ਕਿਹੜਾ ਨਹੀਂ ਹੈ?
ਜੱਟੀ ਦਾ ਜਨਮ ਦਿਨ ਆ, ਉਹ ਜਵਾਕ ਆ। ਤੂੰ ਤਾਂ ਬਾਬਾ ਲੱਗਦਾ, ਤੂੰ ਜਵਾਕ ਆ।
ਬਾਬਾ ਸਹੀ ਸਾ।
ਦੇਖਿਆ, ਦੇਖ, ਹੈਪੀ ਬਰਥਡੇ ਗਰਲ ਬੈਠੀ ਆ ਟੌਰ ਕੱਢੀ।
ਕਹਿੰਦੇ ਅੱਜ ਸਵੇਰੇ ਸਾਰੇ ਟੱਬਰ ਦੇ ਗਿਣਾ ਤੇ ਉਹਨਾਂ ਨੇ, ਮੇਰਾ ਨਾਂ ਹੀ ਨਹੀਂ ਲਿਆ, ਫਲਾਣੇ ਦਾ ਤੇ ਮੈਂ ਦਾ।
ਹਾਂ, ਫਿਰ ਮਹਾਰਾਜ ਜੀ ਨੇ ਮੈਨੂੰ ਯਾਦ ਕਰਾਇਆ ਕਿ ਕਹਿੰਦਾ ਕੱਲ
ਕਰਾ ਲਈ।
ਇਹ ਵੀ ਮਾਂ ਪੁੱਤਾਂ ਦਾ ਰਹਿ ਗਿਆ ਤੁਹਾਡਾ, ਇਹ ਆਪਣੇ ਆਪ ਨਿਬੇੜ ਲਿਓ ਰੌਲਾ ਤੁਹਾਡਾ।
ਉਹਨਾਂ ਦੀ ਐਨੀਵਰਸਰੀ ਆ।
ਬਹੁਤ ਜ਼ਿਆਦਾ ਸਵਾਦ ਆ। ਵੱਡਾ ਲਿਆਉਣਾ ਸੀ, ਹੁਣ ਲੱਗਦਾ ਵੱਡਾ ਲਿਆਉਣਾ ਚਾਹੀਦਾ ਸੀ।
ਥੋੜਾ ਨਾ ਹੁਣ ਚਾਕਲੇਟ ਵਾਲਾ ਨਾ।
ਮੈਂ ਤਾਂ ਇਹ ਕਹਿਣਾ ਚਾਹੁੰਦੀ ਸੀ ਵੀ ਦੇਖੋ, ਛੋਟੇ ਕੇਕ ਦਾ ਬਹੁਤ ਫਾਇਦਾ, ਇੱਕ ਤਾਂ ਪੈਸੇ ਬਚੇ, ਦੂਜਾ ਭਾਂਡੇ ਬਚੇ, ਤੇ ਮਤਲਬ ਵੀ ਇੱਕ ਖਲਾਰਾ ਵੀ ਜਿਹੜਾ ਵੱਧ ਜਾਂਦਾ ਹੁੰਦਾ ਡੱਬਿਆਂ ਜਿਹਾ ਦਾ, ਉਹ ਚੱਕਣਾ ਪੈਂਦਾ ਹੁੰਦਾ, ਉਹਦੇ ਤੋਂ ਇੱਕ
ਫਰਿੱਜ 'ਚ ਸਾਂਭਣਾ ਪੈਂਦਾ,
ਕੁਛ ਹਾਂ, ਕੁਛ
ਹਾਂ ਗਾਰਬੇਜ ਵੀ ਘਟ ਗਿਆ,
ਬਾਕੀ ਮਿੱਠਾ ਘੱਟ ਖਾਦਾ
ਮਿੱਠਾ, ਹਾਂ,
ਖਾਂਦੇ ਨੱਕ ਬੁੱਲ ਮਾਰ ਕੇ ਨੇ,
ਨਾਲੇ ਮਿੱਠੇ ਤੋਂ ਸਿਹਤ ਬਚੀ, ਨਾਲੇ
ਨਾਲੇ ਨਾ
ਅੱਜ, ਪਤਾ ਸੀ ਥੋੜਾ ਥੋੜਾ ਸਵਾਦ ਬੜਾ ਲੱਗਿਆ।
ਸਾਡੀ ਫਰਿੱਜ ਬਚ ਜਾਂਦੀ ਆ, ਨਹੀਂ ਫਰਿੱਜ 'ਚ ਕਿੰਨੇ ਦਿਨ
ਭਰਿਆ
ਕਈ ਵਾਰ
ਰੋਲਦਾ ਰਹਿੰਦਾ ਹੁੰਦਾ।
ਹਾਂ।
ਸੁੱਕਾ ਜਾਂਦਾ ਵਿੱਚ ਵਿਚਾਰਾ।
ਹਾਂਜੀ,
ਹੁਣ ਪਤਾ ਕੀ ਆ, ਇੰਨੇ ਕੇਕ ਖਾ ਲਏ, ਇੰਨੇ ਕੇਕ ਖਾ ਲਏ ਰਵੀ।
ਹੁਣ
ਪਹਿਲਾਂ ਬੜਾ ਚਾਅ ਹੁੰਦਾ ਸੀ ਕੇਕ ਦਾ,
ਹਾਂ, ਹੁਣ ਨਹੀਂ ਹੈਗਾ।
ਨਾਲੇ ਫਿਰ ਹੁਣ ਦੂਜੀ ਗੱਲ ਇਹ ਆ ਵੀ ਇਸ ਮਹੀਨੇ 'ਚ ਸਾਡੇ ਵਾਹਵਾ
ਹੁਣ ਘਟ ਗਿਆ ਚਾਅ ਕੇਕ ਦਾ।
ਕਾਫੀ ਸਾਰੇ ਪ੍ਰੋਗਰਾਮ ਨੇ।
ਪ੍ਰੋਗਰਾਮ ਆ ਜਾਣੇ ਆ, ਫਿਰ ਅਸੀਂ ਹੁਣ ਪੈਸੇ ਬਚਾ ਕੇ ਚੱਲਣਾ ਪੈਣਾ।
ਹਾਂ,
ਨਹੀਂ, ਮਿੱਠਾ ਉਹ ਵੀ ਮਿੱਠਾ ਹੀ ਮਿੱਠਾ ਹੋ ਜਾਂਦਾ ਵਾ।
ਹਾਂਜੀ, ਉਹ ਵੀ ਮਿੱਠਾ ਆ ਜਾਂਦਾ ਨਾ, ਸਰਦੀਆਂ 'ਚ ਵਿਆਹ ਵੀ ਆ ਜਾਂਦੇ ਨੇ, ਹਜੇ ਸਾਨੂੰ ਵਿਆਹ ਵੀ ਨਹੀਂ ਆਏ ਹੈਗੇ, ਬਹੁਤ ਮਤਲਬ ਇਹ ਵੀ ਕਮੀ ਪੈ ਰਹੀ ਹੈ ਸਾਨੂੰ, ਪਰ ਇਹ ਵੀ ਮਿੱਠਾ ਬਹੁਤ ਆ।
ਮਠਿਆਈ ਫੇਰ ਵੀ ਰੁਲਦੀ ਆ। ਕੱਲ ਉੱਥੇ ਮਠਿਆਈ ਫੜਾ ਕੇ ਗਏ ਨੇ ਦੋ ਡੱਬੇ ਮਾਸੀ ਨੂੰ।
ਹਾਂਜੀ, ਹਾਂ, ਮਾਸੀ ਮੈਨੂੰ ਦੱਸਦੀ ਸੀ।
ਕਹਿੰਦਾ ਮੈਂ ਕਿਹਾ ਹੋਰ ਲੈ ਜਾਂਦੀ, ਮੈਂ ਕਿਹਾ ਉਹਨੂੰ ਕਹਿਣਾ ਸੀ ਸਿੱਧੀ ਗੱਡੀ ਖਿੱਚ ਦੇ ਬੇਗੋਵਾਲ ਨੂੰ।
ਹਾਂਜੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਹੋਰ ਪਾ ਲਾ, ਮੈਂ ਕਿਹਾ ਫਿਰ ਐਵੇਂ ਕਾਹਨੂੰ।
ਹੁਣ ਵੀ ਕਹਿੰਦਾ ਸੀ।
ਹਾਂਜੀ, ਉਹਨੂੰ ਕਹਿਣਾ ਸੀ ਉਹਦੀ ਪੈਕ ਕਰਕੇ ਪਟਿਆਲੇ ਫੜਾ ਜਾ, ਮੈਂ ਉੱਥੋਂ ਮੰਗਾਉਣਾ ਆ ਆਪਣਾ ਸਮਾਨ, ਹੋਰ ਫੜ ਲਿਆਉਂਗੀ।
ਨਾਲੇ
ਬਹੁਤ ਪਈ ਆ ਉਹਨਾਂ ਦੇ ਤਾਂ ਮਠਿਆਈ।
ਹਾਂ।
ਆਪਾਂ ਨਾਲ ਮੈਂ
ਉਹ ਫਿਰ ਅੱਗੇ ਬਣਾਉਣ ਕਰਕੇ ਬਚ ਗਈ ਨਾ।
ਹਾਂਜੀ।
ਸੱਟ ਲੱਗੀ ਕਰਕੇ ਆਪਾਂ ਤਾਂ ਆਪਰੇਸ਼ਨ ਕਰਾਇਆ ਕਰਕੇ ਮਿੱਠਾ ਖਾਂਦੇ ਨਹੀਂ।
ਵਾਹ।
ਸਾਰਾ ਦਿਨ ਖਾਈ ਜਾਂਦੇ ਨੇ, ਸਾਰਾ ਦਿਨ। ਸਗੋਂ ਵੱਧ ਖਾਂਦੇ ਨੇ ਜਿੱਦਣ ਦੇ ਬੈੱਡ ਤੇ ਨੇ।
ਹੁਣ ਇਹ ਕੇਕ ਵੀ ਨਹੀਂ ਖਾਂਦਾ।
ਪਹਿਲਾਂ ਆਪਾਂ ਕਹਿੰਦੇ ਸੀ ਡੈਡੀ ਦਾ ਵਜਨ ਘੱਟ ਜੂ, ਹੁਣ ਆਇਆ ਡੈਡੀ ਦਾ ਵਜਨ ਵਧ ਜਾਣਾ।
ਮੈਨੂੰ ਲੱਗਦਾ ਵੱਧ ਜਾਣਾ।
ਕੇਕ ਵੀ ਨਹੀਂ ਖਾਂਦਾ।
ਰਵੀ, ਉਹ ਰਵੀ, ਪਹਿਲਾਂ ਸਾਡੇ ਦਾਦਾ ਦਾਦੀ ਮੰਮੀ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਜੇ ਮੀਂਹ ਪੈਂਦਾ ਕਹਿੰਦਾ ਵੀ ਡੱਡੂ ਗਿਰ ਜਾਂਦਾ, ਡੱਡੂ ਦੇ ਮਾਰੋ ਨਾ, ਕਹਿੰਦੇ ਤੁਹਾਨੂੰ ਗੂੰਗੀ ਘਰ ਵਾਲੀ ਮਿਲੂਗੀ।
ਹਾਂਜੀ। ਹਾਂਜੀ।
ਉਹ ਜੇ ਕਿਤੇ ਰੋੜੀ ਰੂੜੀ ਲੱਗਦੀ ਡੱਡੂ ਦੇ, ਉਹ ਫਿਰ ਵਧੀਆ ਹੁੰਦਾ।
ਵਧੀਆ ਹੁੰਦਾ।
ਦਾਦੀ ਦੇ ਗੋਡੇ ਵੱਡੇ ਨਹੀਂ ਪਾ ਦਿੰਦੇ ਹੁਣ?
ਡੈਡੀ ਦੇਖ ਲਓ ਵੀ ਗੁੱਗੀਆਂ ਜਿਹੜੀਆਂ ਕੁੜੀਆਂ ਨੇ
ਦੂਏ ਗੋਡੇ ਨਾਲੋਂ ਵੱਡੇ
ਸੋਜ ਆ ਹਜੇ।
ਵਿਚਾਰੀਆਂ, ਉਹ ਕੁਆਰੀਆਂ ਬੈਠੀਆਂ ਰਹਿੰਦੀਆਂ ਨੇ, ਉਹਨਾਂ ਦੇ ਰਿਸ਼ਤੇ ਨਹੀਂ ਹੁੰਦੇ।
ਹੁੰਦੇ, ਸੋ ਜਾਂਦੇ
ਫਿਰ ਤੁਸੀਂ ਕਹਿਣਾ ਸੀਗਾ ਕੁੜੀ ਦੇਖ ਕੇ ਛੱਡ ਆਉਣੀ ਸੀ ਵੀ ਗੂੰਗੀ ਆ।
ਪੁੱਤ ਮੇਰਾ ਆਪਾਂ ਹੌਲੀ ਮਾਰਦੇ ਵੀ ਡੱਡੂ ਕੀ ਮਿਲਦੀ ਤੈਨੂੰ।
ਵਾਹ, ਵੱਡੇ ਵੀ ਹੁੰਦਾ ਹੋਣਾ, ਵੱਡੇ ਵੀ ਹੁੰਦੇ ਹੋਣੇ ਉਹਨਾਂ ਨਾਲੋਂ, ਵੱਡੇ
ਹੈ
ਕੀ?
ਵੀ ਹੁੰਦੇ ਹੋਣੇ ਉਹਨਾਂ ਨਾਲੋਂ,
ਉਹ ਸਾਈਜ਼ ਦੇ ਹਿਸਾਬ ਨਾਲ ਚੜਾਉਂਦੇ ਨੇ ਨਾ।
ਤਾਂ ਹੀ ਵੱਡਾ ਲੰਬਾ ਹੋ ਜਾਂਦਾ ਬੰਦਾ।
ਨਹੀਂ, ਐ ਥੋੜੀ ਹੁੰਦਾ।
ਉਹ ਲੰਬਾ ਤਾਂ ਤਾਂ ਹੁੰਦਾ ਹੈ, ਬਾਹਰ ਨੂੰ ਨਹੀਂ ਹੁੰਦੇ ਉਹ ਐ ਜੇ ਸਿੱਧੇ
ਉਹਦਾ ਜਿਹੜੀ ਲੱਤਾਂ ਵਿੰਗੀਆਂ ਹੋਈਆਂ।
ਉਹ ਤਾਂ ਇੰਨਾ ਹੀ ਕੱਦ ਹੋ ਜਾਂਦਾ।
ਉਹ ਵੀ ਕਹਿੰਦੇ ਥੋੜਾ ਜਿਹਾ ਫਰਕ ਪੈ ਜਾਂਦਾ।
ਉਹ ਮਾਸ ਤਾਂ ਨਾ,
ਪੈਂਦਾ। ਉਹ ਕਹਿੰਦੀ ਮੇਰਾ 1 ਇੰਚ ਤੋਂ ਉੱਪਰ ਦਾ ਫਰਕ ਪੈਂਦਾ।
ਨਹੀਂ ਪੈਂਦਾ, ਉਹ ਅੰਕਲ ਵੀ ਕਹਿੰਦੇ ਸੀਗੇ।
ਫਿਰ ਮਾਸ ਵੀ ਵੱਧ ਜਾਂਦਾ ਹੈ।
ਹਾਂ, ਉਹ ਹਾਈਟ ਵੀ ਜਿਹੜੀ ਬਤਾਉਂਦੇ ਨੇ।
ਅੰਕਲ ਨੇ, ਉਹਨਾਂ ਨੇ ਤਾਂ ਇਹ ਦੱਸਿਆ ਸੀਗਾ ਵੀ ਉਦਾਂ ਠੀਕ, ਪਹਿਲਾਂ ਐ ਵਿੰਗੀਆਂ ਹੋ ਗਈਆਂ ਸੀ, ਹੁਣ ਸਿੱਧੀਆਂ ਹੋ ਗਈਆਂ।
ਉਹੀ ਆ ਪੁੱਤ, ਸਿੱਧੀਆਂ ਹੋਈਆਂ ਫਿਰ
ਕਿਹੜੇ ਅੰਕਲ ਦੀ ਗੱਲ ਕਰਦਾ ਮੈਂ?
ਹਾਂ,
ਬਠਿੰਡੇ ਵਾਲੇ।
ਬਠਿੰਡੇ ਵਾਲੇ।
ਪਹਿਲਾਂ ਜਦੋਂ
ਨਹੀਂ,
ਹੋਰ
ਦੁਖਦੀਆਂ ਨੇ ਨਾ, ਫਿਰ ਉਦੋਂ ਆਏ ਹੋ ਜਾਂਦਾ।
ਮੈਂ ਗੰਗਾ ਨਗਰ ਵਾਲੇ ਅੰਕਲ ਦੀ ਗੱਲ ਕਰਦਾ। ਉਹਨੇ ਦੱਸਿਆ, ਕਹਿੰਦਾ ਜਦ ਮੈਂ 93 ਚ ਗਿਆ ਸੀ ਸਟੱਡੀ ਕਰਨ ਉੱਥੇ, ਉਦੋਂ ਕਹਿੰਦੇ ਅਸੀਂ ਦੇਖਿਆ ਸੀ ਵੀ ਵੱਧਦੇ ਨੇ, ਵੱਧ ਜਾਂਦਾ ਵਾ
ਉਹਨਾਂ ਦੇ
ਵੱਧਦਾ
ਫਰਕ ਪੈ।
ਪੁੱਤ ਮੇਰੇ ਆਪਣੀ ਵੀ ਵੀਡੀਓ ਬਣਾ ਲੈ, ਐਕਸਰਸਾਈਜ਼
ਮੰਨ ਲੈਂਦੇ ਆ।
ਇੰਚ ਪੌਣੇ ਇੰਚ ਵੱਧਦਾ ਪੁੱਤ।
ਕਰਦੇ ਦੀ ਹੈ।
ਹਾਂਜੀ, ਕੋਈ ਨਹੀਂ, ਬਣਾ ਲੈਂਦੇ ਆ।
ਸੇਮ ਜਿੰਨਾ ਪਹਿਲਾਂ ਕੱਦ ਹੁੰਦਾ ਓਨਾ ਹੋ ਜਾਂਦਾ, ਦੁਬਾਰਾ ਵਿਚਾਲੇ ਜੇ ਘਟ ਜਾਂਦਾ ਹੁੰਦਾ।
ਹਾਂ, ਉਹੀ ਕਹਿਣੀ ਆ, ਸੇਮ ਉਹਨਾਂ ਤੇ ਓਨਾ ਹੀ ਹੋਊ ਫਿਰ, ਇੰਨੀ ਮਾਸ ਤਾਂ ਓਨਾ ਹੀ ਹੋਊਗਾ।
ਹਾਂ, ਓਨਾ ਹੀ ਹੋਊਗਾ।
ਮਨੀ ਮੈਨੂੰ ਕਹਿੰਦਾ ਸੀ, ਕਹਿੰਦਾ ਡੈਡੀ ਜਦ ਆਪਾਂ ਲੰਮੇ ਪਏ ਸਵੇਰ ਉੱਠਦੇ ਨਾ ਕੱਦ ਵਧਿਆ ਹੁੰਦਾ ਜਾਂ ਖੜੇ ਹੋ ਜਾਂਦੇ ਆ।
ਹੂੰ। ਰੀੜ੍ਹ ਦੀ ਹੱਡੀ ਦੇ ਵਿੱਚ ਸਾਰੇ ਵਾਲ ਨਿਕਲ ਜਾਂਦੇ ਨੇ, ਜਿਵੇਂ ਜਿਹੜਾ ਸੰਧਾ ਪੈਂਦਾ ਬੰਦਾ, ਉਹਦੇ ਨਾਲ ਫਰਕ ਪੈ ਜਾਂਦਾ ਵਾ।
ਹਾਂ ਹਾਂ, ਮਨੀ ਦਾ
ਜਿਹੜਾ ਬੰਦਾ ਆਪਰੇਸ਼ਨ 'ਚ ਵੀ ਐ ਲੱਤ ਚੱਕਦੇ, ਐ ਲੱਤ ਚੱਕਦੇ। ਕੋਈ ਵਧੀਆ ਬੜਾ ਵੱਡੇ ਕੇਕ ਨਾਲ ਬਰਥਡੇ ਮਨਾ ਲਿਆ।
ਪਿੱਛੇ ਖੁੰਡੀ ਵੀ ਪਈ ਹੋਈ ਆ ਆਪਣਾ Hockey
Hockey, hockey.
hockey ਆ ਹਾਕੀ।
ਹਾਕੀ ਹਾਕੀ।
ਉਹਦਾ ਹਾਕੀ ਦਾ ਨਾਮ ਮੁਸਕਾਨ ਆ, ਪਰ ਚਿਹਰਿਆਂ ਤੇ ਰੋਣਾ ਲਿਆ ਦਿੰਦੀ ਆ।
ਰਾਤ ਬਣਾਉਣਾ ਠੀਕ ਹੁੰਦਾ।
ਦਬਦਬਾ ਪੂਰਾ ਆ ਹਲੇ ਵੀ।
ਕੋਈ ਨਹੀਂ ਦਬਦਬਾ ਮੰਨਦਾ ਇਹਦਾ ਕਹੇ
ਸਾਰੇ
ਮੰਨਦੇ ਸਾਰੇ
ਦੇ।
ਮੰਨਦੇ, ਸਾਰੇ ਮੰਨਦੇ ਨੇ, ਬੱਬਰ ਸ਼ੇਰ ਸਾਰੇ ਮੰਨਦੇ ਨੇ।
ਮੰਨਦੇ। ਇਹ ਸੱਚ ਸੱਚ ਤੋਂ ਮੁਨਕਰ ਨਹੀਂ ਹੋ ਸਕਦੇ।
ਹਾਂ ਹਾਂ, ਜਾਨ ਕੱਢ ਦਿੰਦੇ ਹੋ ਬੰਦੇ ਦੀ।
ਇਹ ਤਾਂ ਜਿੱਦਣ ਵਾਕਰ ਤੋਂ ਸੋਟੀ ਤੇ ਸ਼ਿਫਟ ਹੋ ਗਏ, ਉਧਰ ਦੇਖਿਓ ਤੁਸੀਂ।
ਇਹ ਮੈਂ ਕੈਮਰੇ 'ਚ ਆਪਣੇ ਫੋਨ 'ਚ ਦੇਖਿਆ, ਇਹ ਰਾਜਦੀਪ ਘੁਮਾਉਂਦਾ ਸੀਗਾ ਵੀ ਜਿੱਦਣ ਪਾਪਾ ਸੋਟੀ ਲੈ ਕੇ ਤੁਰਿਆ ਹੈਂ।
ਹੈ ਰਾਜਦੀਪ ਕਹਿੰਦਾ ਸੀ।
ਕਹਿੰਦੇ ਆਏ ਹਨਾ ਰਾਜ,
ਮੈਂ ਅੱਜ ਦੇਖਿਆ, ਫਿਰ ਮੈਂ ਗਿਰ ਜੂ ਜੇ ਮੈਂ ਘੁਮਾਊਂਗਾ।
ਉਹਨਾਂ ਨਾਲ ਨਾ ਸਾਰਿਆਂ ਦਾ ਤਾਂ ਉੱਤੋਂ ਦੇਖ ਲਿਆ ਥੋੜੀ
ਬਾਕੀ ਠੀਕ ਆ, ਪਰ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਅੱਗ ਕਿਹਨੇ ਪਾਈ ਆ? ਡੈਡੀ ਨੂੰ ਤਾਂ ਕੈਮਰਾ ਖੋਲਣਾ ਨਹੀਂ ਆਉਂਦਾ।
ਪਤਾ ਨਹੀਂ ਕਿਹਨੇ ਅੱਗ ਪਾਈ ਆ ਬਈ, ਸੁਣਦੇ ਹੋਣਗੇ ਅੰਦਰ।
ਮਾੜੀ ਜਿਹੀ ਗੱਲ ਸੁਣ ਜਾਂਦੀ ਹੋਣੀ।
ਹੁਣ ਨਹੀਂ, ਜਿੱਦਣ ਦਾ ਆਪਰੇਸ਼ਨ ਕਰਾਇਆ ਕੰਨ ਵੀ ਤੇਜ਼ ਹੋ ਗਏ।
ਹਾਂ, ਮਾੜੀ ਗੱਲ ਸੁਣ
ਰਸੋਈ ਵਾਲੀ ਗੱਲ ਵੀ ਸੁਣ ਲੈਂਦੇ ਨੇ।
ਕੰਨ ਹੁਣ ਰਿਲੈਕਸ ਹੋ ਗਏ ਨਾ ਬਾਹਰਲੀ, ਉਹ ਬਾਹਰਲੀ ਵਾਈਬ੍ਰੇਸ਼ਨ ਨਹੀਂ ਸੁਣਦੇ ਗੇ ਨਾ।
ਹੌਲੀ ਬੋਲਿਆ ਕਰੋ ਸਾਰੇ ਜਣੇ।
ਹਾਂ,
ਵਾਈਬ੍ਰੇਸ਼ਨ ਤੋਂ ਹਾਂ ਉਹ ਫਰਕ ਪੈਂਦਾ।
ਸਹੀ ਗੱਲ ਆ, ਪਿੰਡ ਦੀਆਂ ਗੱਲਾਂ ਸੁਣਨੋਂ ਹਟ ਗਈਆਂ ਨਾ ਹੁਣ।
ਹਾਂ ਹਾਂ।
ਧਿਆਨ ਵੀ ਬੰਦੇ ਦਾ ਫਿਰ ਇੱਕ ਥਾਂ ਤੇ ਰਹਿੰਦਾ ਉਦੋਂ।
ਅੱਜ ਡੈਡੀ ਬਾਹਰ ਤੱਕ ਜਾ ਕੇ ਆਇਆ।
ਅੱਜ ਰੇਲਵੇ ਬਾਬੂ ਜੀ ਆਏ ਸੀਗੇ, ਕਹਿੰਦੇ ਮੈਂ ਕਿਹਾ ਤੂੰ ਤੁਰਨ ਲੱਗ ਗਿਆ।
ਬਹਿ ਜਾ ਕਰਨ ਜੇ ਹੁਣ ਤਾਂ ਗੇਟ 'ਚ ਮਾੜਾ ਮੋਟਾ।
ਹਵਾ ਚੱਲਦੀ ਹੈ।
ਤਿੰਨ ਤਿੰਨ ਗੇੜੇ ਲਾਤੇ ਅੱਜ ਆਪਾਂ ਨੇ।
ਨਹੀਂ, ਹਾਂ, ਹਵਾ ਚੱਲਦੀ ਊਂ ਤਾਂ ਨਹੀਂ, ਉਹ ਹਵਾ ਚੱਲਦੀ, ਉਹ ਮਾੜਾ ਮੋਟਾ ਬੈਠ ਸਕਦੇ ਨੇ।
ਹੂੰ। ਤੁਹਾਡੇ ਗਿਆ ਤੁਸੀਂ ਉਹ ਸਿਰ ਮੈਂ ਕਿਹਾ ਤੁਹਾਨੂੰ ਬਾਹਰਲਾ ਦ੍ਰਿਸ਼ ਦਿਖਾਦਾ, ਬਹੁਤ ਦਿਨ ਹੋ ਗਏ ਦੇਖੇ ਨੂੰ।
ਮੈਨੂੰ ਆਏ ਸੀਗਾ ਮੰਮੀ ਕਿਤੇ ਮੈਨੂੰ ਬਾਹਰ ਕੱਢ ਕੇ ਕੁੰਡਾ ਹੀ ਨਾ ਲਾ ਲਵੇ।
ਉਹ
ਮੈਂ ਬਾਹਰ ਹੀ ਖੜਾ, ਹੀ ਖੜਾ ਰਹੂੰਗਾ।
ਤੁਸੀਂ ਆਪੇ ਆਈ ਉਹ ਲੋਕਾਂ ਨੇ ਸੋਚਣਾ ਤੁਹਾਡੇ ਡੈਡੀ ਕਿੰਨਾ ਡਰਦੇ।
ਐ ਨਹੀਂ ਪਤਾ ਵੀ ਇਹਦੇ ਜਮੇ ਉਲਟਾ।
ਬਿਹਾਈਂਡ ਦਾ ਸੀਨਸ ਰਿਕਾਰਡ ਕਰਦੇ ਹੋਣੇ
ਉਹ ਪਾਉਣੇ ਚਾਹੀਦੇ ਨੇ ਵੈਸੇ ਹਨਾ, ਸੀਰੀਅਲ ਵਾਲਿਆਂ ਵਾਂਗੂ ਵੀ ਬਿਹਾਈਂਡ ਪਿੱਛੇ ਐ ਹੁੰਦਾ।
ਕਦੇ ਕਦੇ। ਬਸ।
ਦੇਖ ਰਵੀ ਮੇਰੀ ਇੱਕ ਲੱਤ ਘੁੱਟ ਗਿਆ ਅੱਜ, ਰਾਜਦੀਪ ਦੋ ਤਿੰਨ ਦਫਾ ਭੁੱਲ ਜਾਂਦਾ। ਜਦ ਬੜਿਆ ਮੈਂ ਹਾਕੀ ਫੜਾਈ, ਕਹਿੰਦਾ ਨਹੀਂ ਪਾਪਾ ਮੈਂ ਆ ਗਿਆ। ਪੂਰੀਆਂ ਲੱਤਾਂ ਬਾਹਾਂ ਪਟਾਕੇ ਵਜਾਈ।
ਨਾ ਉਹੀ ਕਹਿਣਾ, ਮੈਂ ਫਿਰ ਪੈਸੇ ਦੇਣੇ ਸ਼ੁਰੂ ਕਰਾਂ ਨਾ।
ਭੁੱਲ ਜਾਂਦਾ।
ਮੈਂ ਟੈਗ ਦੇਣੇ ਸ਼ੁਰੂ
ਥੈਰੇਪੀ ਵਾਲੇ
ਰਵੀ ਫੜਾਈ ਦੇ
ਕਰਾਂ।
ਫਿਜ਼ੀਓਥੈਰੇਪੀ।
ਇਹਨੂੰ, ਰਵੀ ਨੂੰ ਫੜਾਈ ਦੇ ਇਹਨੂੰ, ਕੀ ਕਹਿੰਦਾ।
ਨਹੀਂ ਡੈਡੀ, ਉਹ ਆਉਂਦਾ ਨਹੀਂ। ਉਹ ਵੀ ਬਹੁਤ ਉਹ ਹੋ ਗਿਆ, ਵੀਡੀਓ ਲੰਬੀ ਹੋ ਗਈ ਹੋਣੀ ਸਾਡੀ ਇੰਨੀ।
ਤੇਰੀ ਰੱਬ ਲੰਮੀ ਉਮਰ ਕਰੇ, ਤੰਦਰੁਸਤ ਰੱਖੇ। ਅੱਜ ਤੂੰ ਲੋਕਾਂ ਦੇ ਸਾਲ ਵੱਧਦੇ ਨੇ, ਤੇਰੇ ਘਟਦੇ ਹੀ ਜਾਂਦੇ ਨੇ।
ਸਾਰੇ ਕਰਦੇ ਨੇ।
ਕੋਈ ਕੀ ਕਹਿੰਦੇ ਹੈਗੇ।
ਰਾਜਦੀਪ ਕਹਿੰਦਾ ਪਤਾ ਨਹੀਂ ਲੱਗਾ, ਕਹਿੰਦਾ ਮੈਨੂੰ ਤਾਂ 30 ਦੇ ਯਾਰ 40 ਦੇ ਕਹਿੰਦਾ ਥੱਲੇ ਹੀ ਲੱਗਦੀ ਆ ਮੰਮੀ। ਇਹ ਕਹਿੰਦਾ ਵੱਧਦੀ ਹੋਈ ਨਹੀਂ, ਕਹਿੰਦਾ ਭਾਰ ਵੀ ਇੰਨੀ ਕੁ ਸੀਗੀ। ਰਾਜਦੀਪ ਇਹ ਵੀ ਹੋਈ ਗੱਲ।
ਹਾਂਜੀ।
ਹਾਂ ਲਓ ਲਓ ਜੀ, ਹਾਸਾ ਮਜ਼ਾਕ ਚੱਲਦੇ ਆ।
ਇਹ ਤਾਂ ਵਧੇ ਹੀ ਜਾਣੇ ਨੇ। ਹੁਣ ਤਾਂ ਸਾਲ ਹੀ ਨਹੀਂ ਪਤਾ ਕਿੰਨੀ ਛੇਤੀ ਨਿਕਲ ਜਾਂਦਾ।
ਕਹਿੰਦੇ ਸੀ ਇੱਕ ਆਹ 25 ਦਾ ਇੱਕ ਮਹੀਨਾ ਨਿਕਲ ਵੀ ਗਿਆ।
ਮੈਂ ਵੀ ਕਹਿੰਦਾ ਸੀ ਮੰਮੀ ਨੂੰ, ਮੈਂ ਕਿਹਾ ਇੱਕ ਮਹੀਨਾ ਨਿਕਲ ਗਿਆ, ਪਰ
ਨਿਕਲ ਵੀ ਗਿਆ, ਪਤਾ ਵੀ ਨਹੀਂ ਲੱਗਿਆ, ਜਮਾ ਨਹੀਂ ਪਤਾ ਲੱਗਿਆ।
ਹਾਂ।
ਡੈਡੀ ਨੂੰ ਪਤਾ ਵੀ 15 ਦਿਨ ਨਿਕਲਣੇ, ਬਾਕੀ ਕਿਸੇ ਨੂੰ ਪਤਾ ਨਹੀਂ ਉਹਦਾ।
ਇਹਦਾ ਪੁੱਤ, ਇਹਦਾ ਤਾਂ ਫੈਸਲਾ ਜਿਹੜੀ ਮੈਂ ਗੱਲ ਸੁਣਾਉਣੀ ਆ ਉਹ ਬਾਅਦ ਸੁਣਾਉਂਦਾ।
ਚਲੋ ਵੀ ਹਜੇ ਭਾਂਡੇ ਮਾਂਜਣੇ ਆ, ਬਾਏ।
ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਹੀ ਨੇ ਤੁਹਾਡੀਆਂ 2 ਮਿੰਟ ਆਪਾਂ ਸਾਰੇ ਮੰਨ ਜਾਂਦੇ।
ਸਤਿ ਸ੍ਰੀ ਅਕਾਲ।